ਜੋ ਤੇਰਾ ਨਾਉ ਤਿਨਾ ਕੈ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਹਉ ਕੁਰਬਾਨੇ ਜਾਉ ਤਿਨਾ ਕੇ, ਹਉ ਕੁਰਬਾਨੇ ਜਾਉ।
ਸੋ ਪਿਆਰੀ ਸੰਗਤ ਜੀ, ਇੱਕ ਵਾਰੀ ਰਸਨਾ ਪਵਿੱਤਰ ਕਰੋ, ਉਚਾਰੋ, ਰਾਜਾ ਬਲੀ, ਰਾਜਾ ਬਲੀ। ਗੁਸਤਾਖੀ ਲਈ ਮਾਫੀ ਚਾਹੂੰਗਾ ਜੀ। ਸੰਗਤਾਂ ਦੀਆਂ ਕੁਝ ਫਰਮਾਇਸ਼ਾਂ ਨੇ, ਜਿਹੜੇ ਤੁਹਾਡੇ ਸ਼ਬਦ, ਜਿਹੜੀ ਤੁਹਾਡੀ ਗਾਈ ਹੋਈ ਮਹਿਮਾ YouTube ਤੇ ਸੁਣਦੇ ਹੈ। ਉਹ ਸੀ ਇੱਕ ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਤੇ ਅਸੀਂ ਉਹ ਸ਼ਬਦ ਇੱਥੇ ਡੇਰੇ 'ਚ ਬੜੀ ਵਾਰੀ ਗਾਇਆ ਇੱਦਾਂ ਫੰਕਸ਼ਨਾਂ ਦੇ ਵਿੱਚ, ਰਾਜਾ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਸੋ ਉਹਦੀ ਫਰਮਾਇਸ਼ ਦੇ ਨਾਲ ਹੋਰ ਜਿਹੜੇ ਸੰਗਤਾਂ ਨੇ YouTube ਤੇ ਸੁਣੇ ਹੋਏ ਨੇ ਰਵਿਦਾਸ ਸਤਿਗੁਰੂ ਮਹਾਰਾਜ ਜੀ ਦੇ, ਉਹ ਵੀ ਜ਼ਰੂਰ ਖਿਆਲ 'ਚ ਰੱਖਿਓ। ਮਿਹਰਬਾਨੀ।
ਸ਼ਾਇਦ ਸੰਗਤ ਨੂੰ ਐਵੇਂ ਲੱਗਾ ਵੀ ਇਹਨਾਂ ਨੇ ਸ਼ਬਦ ਸੁਣਾਉਣੇ ਨਹੀਂ। ਦੇ ਦੋ ਸ਼ਬਦ ਪਹਿਲਾਂ ਜ਼ਰੂਰ ਸੰਗਤ ਨੂੰ ਸਰਵਣ ਕਰਾਈਦੇ ਆ, ਉਸ ਤੋਂ ਬਾਅਦ ਵਿੱਚ ਫਿਰ ਜਿਹੜੀਆਂ ਧਾਰਨਾ ਨੇ ਲਿਖੀਆਂ ਹੋਈਆਂ ਨੇ, ਉਹ ਸ਼ਾਇਦ ਤੁਹਾਡੇ ਇੱਥੇ ਪਹਿਲੀ ਵਾਰ ਅਸੀਂ ਕਰ ਰਹੇ ਹਾਂ ਪ੍ਰੋਗਰਾਮ ਕੀਰਤਨ ਦਾ। ਜਿਹੜੀਆਂ ਸੰਗਤਾਂ ਸਾਡੇ ਡੇਰੇ ਨਾਲ ਜੁੜੀਆਂ ਹੋਈਆਂ ਨੇ ਜਾਂ ਮਹਾਂਪੁਰਸ਼ਾਂ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ। ਖੈਰ ਰਹੋ ਵਿਚਾਰ, ਕੋਈ ਬੇਸੁਰਾ ਹੀ ਕਿਉਂ ਨਾ ਹੋਵੇ, ਪਰ ਅੰਦਰੋਂ ਗਾਵੇ, ਗੱਲ ਫੇਰ ਬਣਦੀ ਹੈ। ਕਹਿੰਦੇ ਗੁਣ ਦਾਤੇ ਦੇ ਗਾਈਏ ਤੇ ਭਾਵੇਂ ਕੱਟੇ ਵਾਂਗੂ ਅੜਾਈਏ। ਏਦਾਂ ਸਿੱਧਾ ਲਫ਼ਜ਼ ਕਹਿ ਦਿੰਦੇ, ਫਿਰ ਫਰਿਆਦ ਬਣ ਜਾਂਦੀ ਹੈ, ਅਰਦਾਸ ਬਣ ਜਾਂਦੀ ਹੈ, ਬੇਨਤੀ ਬਣ ਜਾਂਦੀ ਹੈ। ਤੇ ਫਿਰ ਜਦੋਂ ਉਹਦੀ ਬਖਸ਼ਿਸ਼ ਮਿਲਦੀ ਹੈ ਨਾ, ਉਸ ਹੂਕ ਦੇ ਨਾਲ ਮਿਲਦੀ ਹੈ, ਜਿਹਦੇ ਕੋਈ ਵਿਸ਼ੇਸ਼ ਬੋਲ ਨਹੀਂ ਹੋਇਆ ਕਰਦੇ। ਤਾਂ ਫਿਰ ਵੀ ਕੋਸ਼ਿਸ਼ ਕੀਤੀ ਹੈ ਚੰਦ ਕੁ ਲਫ਼ਜ਼ਾਂ ਦੀ, ਇਸ ਰੂਹ ਨੂੰ ਵੀ ਸ਼ਾਂਤੀ ਆ ਜਾਵੇ। ਆਓ, ਇਸ ਧਾਰਨਾ ਦੇ ਸ਼ਬਦ ਰਾਹੀਂ ਐਸੀ ਫਰਿਆਦ ਉਹਨਾਂ ਮਾਲਕਾਂ ਦੇ ਚਰਨਾਂ ਵਿੱਚ ਇਉਂ ਕਰਨ ਦਾ ਯਤਨ ਕਰੀਏ।
ਖੈਰ ਦੀਦ ਦੀ ਪਾ ਦੇ ਸਾਈਆਂ, ਰੂਹ ਬੇਸਬਰੀ, ਰੂਹ ਬੇਸਬਰੀ ਹੋਈ। ਖੈਰ ਦੀਦ ਦੀ ਪਾ ਦੇ ਸਾਈਆਂ, ਰੂਹ ਬੇਸਬਰੀ ਹੋਈ।
ਖੈਰ ਦੀਦ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ, ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ।
ਨਾ ਚੈਨ ਸੁਖਾਵੇ ਅੱਖੀਆਂ ਨੂੰ ਮੇਰੀ ਰੂਹ ਬੇਸਬਰੀ ਹੋਈ, ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ।
ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ, ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ।
ਕਿਵੇਂ ਰਹੇ ਚਕੋਰਾ ਦੀਦ ਬਿਨਾ ਤੇਰੇ ਮਿਲਣੇ ਵਾਲੀ ਈਦ ਬਿਨਾ, ਕਿਵੇਂ ਰਹੇ ਚਕੋਰਾ ਦੀਦ ਬਿਨਾ ਤੇਰੇ ਮਿਲਣੇ ਵਾਲੀ ਈਦ ਬਿਨਾ।
ਰਹੇ ਚਕੋਰਾ ਦੀਦ ਬਿਨਾ ਤੇਰੇ ਮਿਲਣੇ ਵਾਲੀ ਈਦ ਬਿਨਾ, ਰਹੇ ਚਕੋਰਾ ਦੀਦ ਬਿਨਾ ਤੇਰੇ ਮਿਲਣੇ ਵਾਲੀ ਈਦ ਬਿਨਾ।
ਮੈਨੂੰ ਭੁੱਲ ਗਈ ਕੱਤਣੀ ਚਰਖੇ ਦੀ ਸਦਰ ਅਧੂਰੀ ਰੀਝ ਬਿਨਾ, ਮੈਨੂੰ ਭੁੱਲ ਗਈ ਕੱਤਣੀ ਚਰਖੇ ਦੀ ਸਦਰ ਅਧੂਰੀ ਰੀਝ ਬਿਨਾ।
ਭੁੱਲ ਗਈ ਕੱਤਣੀ ਚਰਖੇ ਦੀ ਸਦਰ ਅਧੂਰੀ ਰੀਝ ਬਿਨਾ, ਭੁੱਲ ਗਈ ਕੱਤਣੀ ਚਰਖੇ ਦੀ ਸਦਰ ਅਧੂਰੀ ਰੀਝ ਬਿਨਾ।
ਇੱਕ ਪਲ ਮੁੱਦਤਾਂ ਹੋਈ ਨਾ ਚੈਨ ਸੁਖਾਵੇ ਅੱਖੀਆਂ ਨੂੰ ਮੇਰੀ ਰੂਹ ਬੇਸਬਰੀ ਹੋਈ, ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ।
ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ, ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ।
ਉਹ ਮਹਿਫਿਲ ਸੁੰਨੀ ਲੱਗਦੀ ਆ ਨਾ ਬੈਠਾ ਵਿੱਚ ਹਜ਼ੂਰ ਹੋਵੇ, ਉਹ ਮਹਿਫਿਲ ਸੁੰਨੀ ਲੱਗਦੀ ਆ ਨਾ ਬੈਠਾ ਵਿੱਚ ਹਜ਼ੂਰ ਹੋਵੇ।
ਉਹ ਮਹਿਫਿਲ ਸੁੰਨੀ ਲੱਗਦੀ ਆ ਨਾ ਬੈਠਾ ਵਿੱਚ ਹਜ਼ੂਰ ਹੋਵੇ, ਉਹ ਮਹਿਫਿਲ
ਸੁਣੋਈ ਨਾ ਚੈਨ ਸੁਖਾਵੇ ਅੱਖੀਆਂ ਨੂੰ ਮੇਰੀ ਰੂਹ ਬੇਸਬਰੀ ਹੋਈ, ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ।
ਖੈਰ ਦੀਦ ਦੀ ਪਾ ਦੇ ਸਾਈਆਂ ਰੂਹ ਬੇਸਬਰੀ ਹੋਈ। ਰੋਜ਼ ਸੁਹਾਵਾ ਹੋਵੇਗਾ ਤੇਰਾ ਰੱਜ ਦੀਦਾਰਾ ਹੋਵੇਗਾ।
ਉਹ ਸਮਾਂ ਸੁਲੱਖਣਾ ਭਾਗਾਂ ਦਾ ਜਦੋਂ ਕੋਲ ਪਿਆਰਾ ਹੋਵੇਗਾ, ਉਹ ਸਮਾਂ ਸੁਲੱਖਣਾ ਭਾਗਾਂ ਦਾ ਜਦੋਂ ਕੋਲ ਪਿਆਰਾ ਹੋਵੇਗਾ।
ਉਹ ਸਮਾਂ ਸੁਲੱਖਣਾ ਭਾਗਾਂ ਦਾ ਜਦ ਕੋਲ ਪਿਆਰਾ ਹੋਵੇਗਾ, ਸਮਾਂ ਸੁਲੱਖਣਾ ਭਾਗਾਂ ਦਾ ਜਦ ਕੋਲ ਪਿਆਰਾ ਹੋਵੇਗਾ।
ਖੈਰ ਦੀਦ ਦੀ ਪਾ ਦੇ ਸਾਈਆਂ, ਰੂਹ ਬੇਸਬਰੀ ਹੋਈ।
ਖੈਰ ਦੀਦ ਦੀ ਪਾ ਦੇ ਸਾਈਆਂ, ਰੂਹ ਬੇਸਬਰੀ ਹੋਈ।
ਖੈਰ ਦੀਦ ਦੀ ਪਾ ਦੇ ਸਾਈਆਂ, ਰੂਹ ਬੇਸਬਰੀ ਹੋਈ।
ਪਾਰ ਬ੍ਰਹਮ ਪਰਮਾਤਮਾ ਨੂੰ ਮਿਲ ਕੇ ਜੇ ਉਹ ਰੱਬ ਨਹੀਂ ਕਿਤੇ ਗਿਆ, ਤੇ ਉਹਦੇ ਫਿਰ ਜਿਹੜੇ ਰਲ ਗਏ ਉਹਦੇ ਵਿੱਚ, ਉਹ ਕਿੱਥੇ ਚਲੇ ਗਏ? ਉਹ ਵੀ ਇੱਥੇ ਹਾਜ਼ਰ ਨੇ। ਪਰ ਸਾਧ ਸੰਗਤ ਜੀ, ਇਹਨਾਂ ਅੱਖੀਆਂ ਨੂੰ ਯਕੀਨ ਨਹੀਂ ਹੈ। ਬਸ ਇਹ ਯਕੀਨ ਬਣ ਜਾਵੇ।